ਭਾਰਤੀ ਜਿਹੜੇ ਇੱਥੇ ਆਏ ਨੇ, ਕਿਵੇਂ ਦੇਖਦੇ ਹੋ ਉਹਨਾਂ ਨੂੰ ਇਸ ਮਾਮਲੇ?
ਦੇਖੋ, ਬਿਲਕੁਲ ਗਲਤ ਹੋਇਆ ਉਹ। ਜੇ ਦੂਜੇ ਦੇਸ਼ ਦੇ ਵਿੱਚ ਕੋਈ ਗਿਆ ਜਾਂ ਤਾਂ ਪਹਿਲਾਂ ਉਸ ਸਮੇਂ ਸੋਚਣਾ ਚਾਹੀਦਾ ਕਿ ਅਸੀਂ ਕਿਸੇ ਨੂੰ ਆਪਣੇ ਦੇਸ਼ ਦੇ ਵਿੱਚ ਐਂਟਰ ਕਰਨ ਦੇਣਾ ਜਾਂ ਨਹੀਂ। ਉਹ ਪਾਸਪੋਰਟ ਤੇ ਗਏ ਨੇ, ਵੀਜ਼ਾ ਲੱਗ ਕੇ ਗਏ ਨੇ, ਉਦੋਂ ਹੀ ਉਹਨਾਂ ਨੂੰ ਨਹੀਂ ਉੱਥੇ ਜਾਣ ਦੇਣਾ ਚਾਹੀਦਾ ਸੀ। ਹੁਣ ਬਹੁਤ ਲੋਕ ਇਹੋ ਜਿਹੇ ਨੇ ਜਿਹੜੇ ਵਿਚਾਰੇ ਆਪਣੀਆਂ ਜ਼ਮੀਨਾਂ ਗਹਿਣੇ ਕਰਕੇ, ਜ਼ਮੀਨਾਂ ਵੇਚ ਕੇ ਉੱਥੇ ਗਏ ਨੇ ਤੇ ਸਰਕਾਰਾਂ ਬਦਲ ਗਈਆਂ, ਉਹਨਾਂ ਨੂੰ ਡਿਪੋਰਟ ਕਰਤਾ ਤੇ ਕਿਸ ਤਰੀਕੇ ਦੇ ਨਾਲ ਪੈਰਾਂ 'ਚ ਬੇੜੀਆਂ, ਜਿਵੇਂ ਆਪਾਂ ਟੀਵੀ ਤੇ ਦੇਖਿਆ, ਜਿਵੇਂ ਕੋਈ ਬਹੁਤ ਵੱਡੇ ਮੁਲਜ਼ਮ ਹੋਣ। ਕੀ ਉਹਨਾਂ ਨੇ ਗੁਨਾਹ ਕੀਤਾ? ਉੱਥੇ ਗਏ ਸੀ ਆਪਦੀ ਰੋਜੀ ਰੋਟੀ ਦੀ ਖਾਤਰ ਤੇ ਅੱਜ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਬਿਹੇਵੀਅਰ ਕੀਤਾ ਗਿਆ। ਤੇ ਕੇਂਦਰ ਸਰਕਾਰ ਇਹਦੇ ਲਈ ਪੂਰੀ ਤਰ੍ਹਾਂ ਮੈਂ ਇਹ ਕਹਿ ਸਕਦਾ ਜ਼ਿੰਮੇਵਾਰ ਆ। ਇਹ ਕੇਂਦਰ ਸਰਕਾਰ ਨੂੰ ਤੁਰੰਤ ਰਾਬਤਾ ਕਰਨਾ ਚਾਹੀਦਾ ਸੀ। ਉਹ ਤੇ ਕਈ ਦਿਨ ਪਹਿਲਾਂ ਖਬਰ ਆ ਗਈ ਸੀ ਵੀ ਡਿਪੋਰਟ ਕੀਤਾ ਜਾ ਰਿਹਾ। ਕੇਂਦਰ ਸਰਕਾਰ ਨੂੰ ਗੱਲ ਕਰਨੀ ਚਾਹੀਦੀ ਸੀ। ਉੱਥੇ ਤਾਂ ਰਾਜਨੀਤੀ ਦੀ ਗੱਲ ਕਰਦੇ ਆ। ਉਹ ਚੱਕ ਕੇ ਜਹਾਜ਼ ਇੱਥੇ ਲਾ ਕੇ ਅੰਮ੍ਰਿਤਸਰ ਖੜਿਆ ਕਰ ਗਏ, ਉੱਥੇ ਦਿੱਲੀ ਕਿਉਂ ਨਹੀਂ ਉਤਰੇ ਜਹਾਜ਼ ਉਹ? ਇਹ ਸਭ ਜਾਣ ਬੁੱਝ ਕੇ ਰਾਜਨੀਤੀ ਦੀਆਂ ਗੱਲਾਂ ਕਰਦੇ ਨੇ। ਲੋਕਾਂ ਲਈ ਬਹੁਤ ਮਾੜਾ ਹੋਇਆ ਜਿਹੜੇ ਵਿਚਾਰੇ ਆਪਣਾ ਸਭ ਕੁਝ ਵੇਚ ਵੱਟ ਕੇ ਉੱਥੇ ਚਲੇ ਗਏ ਸੀ ਤੇ ਅੱਜ ਉਹਨਾਂ ਨੂੰ ਇੱਕਦਮ ਬੇਘਰ ਕਰਤਾ ਤੇ ਨਾ ਇੱਥੇ ਕੁਛ ਆ ਤੇ ਨਾ ਉੱਥੇ ਕੁਛ ਹੈ। ਸੋ ਇਹ ਬਹੁਤ ਮਾੜੀ ਗੱਲ ਹੋਈ ਹੈ।
ਇਹਦੇ ਵਿੱਚ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਕੁਝ ਕਰਨਾ ਚਾਹੀਦਾ ਉਹਨਾਂ ਪਰਿਵਾਰਾਂ ਨਾਲ ਜਿਨ੍ਹਾਂ ਨਾਲ ਨੌਕਰੀ ਤੇ।
ਨਹੀਂ, ਦੇਖੋ, ਚਾਹੀਦਾ ਤਾਂ ਅਸੀਂ ਤਾਂ ਕਰਾਂਗੇ। ਸਾਡੇ NRI minister ਸਾਹਿਬ ਨੇ, ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਉਹ ਸਾਰਿਆਂ ਕੋਲੇ ਜਾ ਕੇ ਵੀ ਆਏ ਨੇ। ਜੋ ਵੀ ਪੰਜਾਬ ਸਰਕਾਰ ਤੋਂ ਬਣਦਾ ਉਹ ਤਾਂ ਕਰੂਗੀ, ਪਰ ਜ਼ਿੰਮੇਵਾਰੀ ਇਹਦੇ ਵਿੱਚ ਕੇਂਦਰ ਸਰਕਾਰ ਦੀ ਬਣਦੀ ਸੀ। ਕੇਂਦਰ ਸਰਕਾਰ ਨੂੰ ਉਹਦਾ ਫਰਜ਼ ਪੂਰਾ ਕਰਨਾ ਚਾਹੀਦਾ ਸੀ ਤੇ ਉਹਨਾਂ ਨਾਲ ਗੱਲ ਕਰਕੇ ਇਹਨਾਂ ਲੋਕਾਂ ਦੀ ਬਾਂਹ ਫੜਨੀ ਚਾਹੀਦੀ।